ਕੱਲ khanori ਬਾਰਡਰ ਤੇ ਇੱਕ ਨੌਜਵਾਨ ਨੂੰ ਗੋਲੀ ਲੱਗੀ ਸੀ ਤੇ ਗੋਲੀ ਲੱਗਣ ਤੋਂ ਬਾਅਦ ਉਸ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ ਤੇ ਉੱਥੇ ਨੌਜਵਾਨ ਦਮ ਤੋੜ ਦਿੰਦਾ ਹੈ। ਤੇ ਉਸ ਨੌਜਵਾਨ ਨੂੰ ਲੈ ਕੇ ਸਾਬਕਾ ਸੀਐਮ ਚਰਨਜੀਤ ਚੰਨੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੱਡੇ ਸਵਾਲ ਚੁੱਕੇ ਨੇ। ਚਰਨਜੀਤ ਚੰਨੀ ਨੇ ਕਿਹਾ, ਇਹ ਜੋ ਗੋਲੀ ਚੱਲੀ ਹੈ ਇਹ ਪੰਜਾਬ ਦੀ ਧਰਤੀ ਤੇ ਚੱਲੀ ਹੈ ਤੇ ਇਸ ਨੂੰ ਲੈ ਕੇ ਮਾਨ ਸਾਹਿਬ ਨੂੰ ਵੀ ਕੋਈ ਸਖਤ ਸਟੈਂਡ ਲੈਣਾ ਚਾਹੀਦਾ ਹੈ ਤੇ ਪਰਚਾ ਵੀ ਦਰਜ ਕਰਨਾ ਚਾਹੀਦਾ ਹੈ। ਹੋਰ ਕੀ ਕੀ ਕਿਹਾ ਚੰਨੀ ਨੇ, ਉਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਇਹ ਜਿਹੜੇ ਅੱਥਰੂ ਗੈਸ ਚੱਲੇ ਹੈ, ਜਿਹੜੇ ਲਾਠੀ ਚਾਰਜ ਹੋਇਆ, ਇਹ ਪੰਜਾਬ ਦੀ ਧਰਤੀ ਤੇ ਹੋਇਆ ਤੇ ਪੰਜਾਬ ਸਰਕਾਰ ਤੁਰੰਤ ਇਹ ਕਤਲ ਦਾ ਪਰਚਾ ਦਰਜ ਕਰੇ। ਲਾਠੀ
ਮਿਲੀ ਜਾਣਕਾਰੀ ਮੁਤਾਬਿਕ ਇਸ ਨੌਜਵਾਨ ਦਾ ਨਾਮ ਸ਼ੁਭ ਕਰਮਨ ਹੈ। ਸਿਰ ਵਿੱਚ ਗੋਲੀ ਲੱਗਣ ਤੋਂ ਬਾਅਦ ਇਸ ਨੂੰ ਰਜਿੰਦਰਾ ਹਸਪਤਾਲ ਲਿਜਾਇਆ ਗਿਆ ਸੀ ਅਤੇ ਰਜਿੰਦਰਾ ਹਸਪਤਾਲ ਦੇ ਡਾਕਟਰ ਨੇ ਵੀ ਦੱਸਿਆ ਸੀ ਇਸ ਨੌਜਵਾਨ ਦੀ ਜੋ ਮੌਤ ਹੋਈ ਹੈ ਗੋਲੀ ਲੱਗਣ ਦੇ ਕਾਰਨ ਹੋਈ ਹੈ। ਦੱਸਿਆ ਜਾ ਰਿਹਾ ਹੈ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਇਹ ਮੁੰਡਾ, ਇਸ ਦੇ ਸਿਰ ਤੇ ਘਰ ਚੱਲਦਾ ਸੀ। ਇਸ ਮੁੰਡੇ ਦੇ ਮਾਪਿਓ ਨਹੀਂ ਸਨ, ਆਪਣੀ ਦਾਦੀ ਦਾ ਇੱਕੋ ਇੱਕ ਸਹਾਰਾ ਸੀ। ਬਹੁਤ ਹੀ ਮੰਦਭਾਗੀ ਖਬਰ ਕਿਸਾਨੀ ਅੰਦੋਲਨ ਚੋਂ ਨਿਕਲ ਕੇ ਸਾਹਮਣੇ ਆਈ ਹੈ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਰਕਾਰਾਂ ਜੋ ਵੀ ਚੈਨਲ ਕਿਸਾਨੀ ਧਰਨੇ ਦੇ ਹੱਕ ਦੇ ਵਿੱਚ ਖਬਰ ਚਲਾਉਂਦਾ ਹੈ ਤਾਂ ਉਹ ਚੈਨਲ ਸਰਕਾਰਾਂ ਦੇ ਵੱਲੋਂ ਬੈਨ ਕਰ ਦਿੱਤਾ ਜਾਂਦਾ ਹੈ।